ਭਗਤ ਸਿੰਘ ਦੇ ਦਿਨ ਤੇ ਆਪਾਂ 23 ਤਰੀਕ ਨੂੰ ਸ਼ਹੀਦੀ ਦਿਹਾੜੇ ਦੀ ਗੱਲ ਦਾ ਜ਼ਿਕਰ ਕਰਕੇ ਗਿਆ ਪਹਿਲਾ ਬੁਲਾਰਾ। ਉਹਨਾਂ ਹਾਲਤਾਂ 'ਚ ਆਪਾਂ ਇਹ ਦਿਨ ਮਨਾ ਰਹੇ ਹਾਂ ਜਦੋਂ ਭਗਤ ਸਿੰਘ ਦੀ ਪਗੜੀ ਬੰਨ੍ਹਣ ਵਾਲੇ ਲੋਕ ਭਗਤ ਸਿੰਘ ਦੇ ਵਿਚਾਰਾਂ ਨਾਲ ਭਿੜ ਕੇ ਉਹਨਾਂ ਲੁਟੇਰਿਆਂ ਦੇ ਪੱਖ 'ਚ ਖੜ ਕੇ, ਜਿਹੜੇ ਲੁਟੇਰਿਆਂ ਨੇ ਭਗਤ ਸਿੰਘ ਨੂੰ ਫਾਂਸੀ ਲਾਇਆ ਸੀ, ਆਪਦੀ ਮਾਪੇ ਜਮਾਤ ਦੇ ਉੱਤੇ ਜ਼ਬਰ ਕਰਕੇ ਜੇਲ੍ਹਾਂ 'ਚ ਡੱਕੇ। ਕੱਲ੍ਹ ਦੀ ਘਟਨਾ ਇਹ ਨਾ ਸਮਝੋ ਵੀ ਕਿਸੇ ਹੋਰ ਨਾਲ ਵਾਪਰ ਗਈ, ਇਹ ਸਮਝੋ ਵੀ ਉਹ ਤੁਹਾਡੇ ਨਾਲ, ਤੁਹਾਡੇ ਚੁੱਲ੍ਹਿਆਂ ਨਾਲ, ਤੁਹਾਡੇ ਭਰਾਵਾਂ ਨਾਲ, ਤੁਹਾਡੇ ਬੱਚਿਆਂ ਨਾਲ ਵਾਪਰੀ ਹੈ। ਇਸ ਕਰਕੇ ਕੱਲ੍ਹ ਦੀ ਘਟਨਾ ਦਾ ਕਿਵੇਂ ਜਵਾਬ ਦੇਣਾ ਉਹ ਤੇ ਮੈਂ ਫਿਰ ਬੋਲਣਾ ਹੈ। ਪਹਿਲਾਂ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਭਗਤ ਸਿੰਘ ਦੇ ਦਿਨ ਤੇ ਆਪਾਂ ਨੇ ਕਰਨਾ ਕੀ ਹੈ, ਭਗਤ ਸਿੰਘ ਦਾ ਨਾਂ ਇਹਨਾਂ ਨੂੰ ਰੜਕਦਾ ਕਿਉਂ ਹੈ? ਜਿਹੜੀ ਗੱਲ ਪਹਿਲਾਂ ਸਾਡਾ ਬੁਲਾਰਾ ਕਰਕੇ ਗਿਆ, ਭਗਤ ਸਿੰਘ ਦਾ ਕਥਨ ਸੀ ਕਿ ਕੋਈ ਵੀ ਲੜਾਈ ਇਹੋ ਜਿਹੀ ਨਹੀਂ ਹੋਏ ਜਿਹੜੀ ਜਿੱਤੀ ਨਹੀਂ ਜਾ ਸਕਦੀ, ਤੇ ਕੋਈ ਵੀ ਸਰਕਾਰ ਇਹੋ ਜਿਹੀ ਨਹੀਂ ਹੈ ਜਿਹੜੀ ਲੋਕਾਂ ਨਾਲੋਂ ਵੱਡੀ ਹੋ ਜਾਏ। ਜੇ ਦੋ ਗੱਲਾਂ ਨੇ ਵੀ ਕੋਈ ਇਹੋ ਜਿਹੀ ਲੜਾਈ ਵੀ ਨਹੀਂ ਜਿਹੜੀ ਜਿੱਤੀ ਨਹੀਂ ਜਾ ਸਕਦੀ, ਤੇ ਇਹੋ ਜਿਹੀ ਕੋਈ ਸਰਕਾਰ ਵੀ ਨਹੀਂ ਜਿਹੜੀ ਲੋਕਾਂ ਨਾਲੋਂ ਵੱਡੀ ਹੋ ਜਾਏ। ਫਿਰ ਜਿਹੜਾ ਇਹ ਹੰਕਾਰ ਲਈ ਫਿਰਦੀ ਹੈ ਹਕੂਮਤ, ਉਹਨੂੰ ਕੀ ਸਮਝੀਏ? ਜਿਹੜੀ ਇਹ ਕਮਜ਼ੋਰੀ ਹੈ ਵੀ ਸਾਨੂੰ ਕੱਲਿਆਂ ਕੱਲਿਆਂ ਨੂੰ ਕੁੱਟੀ ਜਾਂਦੀ ਹੈ ਸਰਕਾਰ, ਇਹਨੂੰ ਕਿਵੇਂ ਦੇਖੀਏ? ਜਿਹੜੇ ਮਾਹੌਲ 'ਚ ਅੱਜ ਤੁਸੀਂ ਬੈਠੇ ਹੋ, ਹੁਣ ਬਹੁਤ ਟਾਈਟ ਮਾਹੌਲ ਹੈ। ਪੰਜਾਬ ਦੀ ਸਰਕਾਰ ਦੇ ਵਿੱਚ ਵੀ ਡਰ ਹੈ, ਪ੍ਰਸ਼ਾਸਨ 'ਚ ਵੀ ਡਰ ਹੈ, ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਡਰ ਹੈ।
ਐਸ ਮੌਕੇ ਬਾਹਰ ਨਿਕਲਣਾ, ਐਸ ਮੌਕੇ ਉਹਨਾਂ ਲੋਕਾਂ ਦੇ ਹੱਕ 'ਚ ਨਿਕਲਣਾ ਜਿਨ੍ਹਾਂ ਦੇ ਕੰਨ ਜਲਟ ਹੈ। ਭਾਵੇਂ ਆਪਣਾ ਨੈਟ ਬੰਦ ਹੈ, ਪਟਿਆਲੇ ਦਾ ਨੈਟ ਬੰਦ ਹੈ। ਤੁਸੀਂ ਦੇਖਿਆ ਹੋਣਾ 80-80 ਸਾਲ ਦੇ, 75-75 ਸਾਲ ਦੇ ਬੁੱਢੇ ਬਜ਼ੁਰਗ ਸਿਰ ਤੇ ਸਮਾਨ ਚੱਕੀ ਜਾਂਦੇ ਨੇ ਰਾਤ ਨੂੰ 11 ਵਜੇ, ਜਾਓ ਘਰਾਂ ਨੂੰ ਵਗ ਜਾਓ। ਕਿਸੇ ਦਾ ਘਰ ਅੰਮ੍ਰਿਤਸਰ ਹੈ, ਕਿਸੇ ਦਾ ਤਰਨਤਾਰਨ ਹੈ, ਕਿਸੇ ਦਾ ਕਿਤੇ। ਉਹਨਾਂ ਨੂੰ ਕੋਈ ਛੱਡਣ ਦਾ ਪ੍ਰਬੰਧ ਨਹੀਂ। ਜੇਲ੍ਹਾਂ 'ਚ ਡੱਕ ਤੇ ਰਾਤ ਨੂੰ ਉਹਨਾਂ ਨੂੰ ਕਿਤੇ ਘਰੇ ਭੇਜਣ ਦਾ ਪ੍ਰਬੰਧ ਨਹੀਂ। ਜਿਹੜੀ ਉੱਥੇ ਬਲਡੋਜ਼ਰਾਂ ਨਾਲ ਢਹੀ ਢਾਹ ਢਾਹੀ ਕੀਤੀ ਹੈ, ਟਰਾਲੀਆਂ ਦੁਕਾਨਾਂ ਸੁੱਟੀਆਂ ਨੇ, ਸੁਣਨ ਚ ਆਇਆ ਵੀ ਉੱਥੇ ਪੱਥਰ ਵੀ ਚੱਕ ਚੱਕ ਸਮਾਨ ਦੇ ਉੱਤੇ ਸਿੱਟ ਕੇ ਭੰਨੇ ਗਿਆ ਸਮਾਨ, ਗੈਸ ਸਿਲੰਡਰ ਚੋਰੀ ਹੋਏ ਨੇ, ਏਸੀ ਚੋਰੀ ਹੋਏ ਨੇ। ਅਜੇ ਨਹੀਂ ਪਤਾ ਲੱਗਿਆ ਕੀ ਅਨੁਮਾਨ ਹੈ ਕਿੰਨੇ ਸਮਾਨ ਦਾ ਕਿੰਨਾ ਚੋਰੀ ਹੋਇਆ। ਉਹ ਟਰਾਲੀਆਂ ਕੌਣ ਨੇ, ਕਿਹਦੀਆਂ ਨੇ, ਕਿਉਂਕਿ ਉੱਥੇ ਦਾ ਜਿਹੜੀ ਜਨਤਾ ਸੀ ਗਿਣਤੀ 'ਚ, ਉਹਦਾ ਆਪਦਾ ਸਮਾਨ ਹੀ ਮਸਾਂ ਚੱਕ ਕੇ ਲੈ ਕੇ ਆਏ। ਇਹ ਮਾਹੌਲ ਪਹਿਲੀ ਵਾਰ ਕਿ ਕਿਸੇ ਹਾਕਮ ਨੇ ਕਿਸੇ ਧਿਰ ਨੂੰ ਗੱਲਬਾਤ ਵਾਸਤੇ ਸੱਦਿਆ ਹੋਵੇ। ਸੱਤਵੀਂ ਮੀਟਿੰਗ ਸੀ ਇਹ, 6 ਮੀਟਿੰਗਾਂ ਪਹਿਲਾਂ ਹੋ ਚੁੱਕੀਆਂ, ਅਜੇ ਮੀਟਿੰਗ ਹੋਣ ਜਾ ਰਹੀ ਸੀ, ਕਨਸੋ ਆ ਗਈ ਕਿ ਇੱਕ 4 ਮਈ ਦੀ ਮੀਟਿੰਗ ਦੇਤੀ। ਆਗੂਆਂ ਨੂੰ ਰਾਹ 'ਚ ਘੇਰ ਲਿਆ ਮੀਟਿੰਗ 'ਚ ਜਾਂਦਿਆਂ ਨੂੰ। ਦਿੱਲੀ ਵਾਲੇ ਹਾਕਮ ਦਿੱਲੀਓਂ ਆਏ ਨਹੀਂ, ਉੱਥੇ ਬੈਠੇ ਦੀ ਡੇਟ ਦੇ ਤੇ ਇਹਨਾਂ ਹਾਕਮਾਂ ਨੇ ਮੀਟਿੰਗ ਕਰਨ ਲੱਗਿਆਂ ਨੂੰ ਗ੍ਰਿਫਤਾਰ ਕਰ। ਕਿੱਡੀ ਸ਼ਰਮ ਦੀ ਗੱਲ ਹੈ। ਜੰਗਾਂ ਦੇ ਸਮਝੌਤੇ ਹੁੰਦੇ ਨੇ, ਦੋ ਦੁਸ਼ਮਣ ਆਹਮਣੇ ਸਾਹਮਣੇ ਬੈਠਦੇ ਆ, ਜਿਹੜੇ ਇੱਕ ਦੂਜੇ ਨੂੰ ਜਾਨ ਦੀ ਬਾਜੀ ਮਾਰਦੇ ਆ, ਜਿਹੜੇ ਇੱਕ ਦੂਜੇ ਨੂੰ ਗੋਲੀਆਂ ਨਾਲ ਮਾਰਦੇ, ਉਹ ਆਹਮਣੇ ਸਾਹਮਣੇ ਬੈਠਦੇ, ਕਿਸੇ ਇੱਕ ਮੁਲਕ 'ਚ ਬੈਠਦੇ ਆ। ਜੇ ਪਾਕਿਸਤਾਨ ਨਾਲ ਜੰਗ ਚੱਲੀ ਹੈ ਤਾਂ ਆਪਾਂ ਹਿੰਦੁਸਤਾਨ ਦੇ ਕਿਸੇ ਹਿੱਸੇ 'ਚ ਪਾਕਿਸਤਾਨ ਨੂੰ ਬਿਠਾਇਆ ਹੋਇਆ ਸੀ ਨਾਲ।
ਗੱਲਬਾਤ ਸਿਰੇ ਚੜ੍ਹਦੀ ਹੈ ਕਿ ਨਹੀਂ ਚੜ੍ਹਦੀ, ਇੱਕ ਵੱਖਰੀ ਗੱਲ ਹੈ। ਗੱਲਬਾਤ ਸਿਰੇ ਚੜ੍ਹਦੀ, ਗੱਲਬਾਤ ਕਿਹੜੇ ਦੇ ਪੱਖ 'ਚ ਗਈ ਹੈ, ਅੱਡ ਗੱਲ ਹੈ। ਪਰ ਜਦੋਂ ਮੀਟਿੰਗ ਖਤਮ ਹੁੰਦੀ ਹੈ, ਉਹਨੂੰ ਸੁਰੱਖਿਅਤ ਆਪਣੀ ਥਾਵਾਂ ਤੇ ਭੇਜਿਆ ਜਾਂਦਾ। ਤੇ ਭਾਰਤ ਦੀ ਸਰਕਾਰ, ਖਾਸ ਕਰਕੇ ਭਗਵੰਤ ਮਾਨ ਦੀ ਸਰਕਾਰ, ਖਾਸ ਕਰਕੇ ਭਗਤ ਸਿੰਘ ਦੀ ਪੱਗ ਬੰਨ੍ਹਣ ਵਾਲੀ ਸਰਕਾਰ ਮੀਟਿੰਗ ਦੀ ਕਾਲ ਕਰਦੀ ਹੈ ਤੇ ਉਹਨਾਂ ਨੂੰ ਅਰੈਸਟ ਕਰ ਲੈਂਦੀ ਹੈ, ਸਾਰੀ ਲੀਡਰਸ਼ਿਪ ਨੂੰ, ਤੇ ਬੇਗੁਨਾਹਾਂ ਨੂੰ ਘਰਾਂ ਤੋਂ ਖਿੱਚ ਕੇ, ਟਰਾਲੀਆਂ ਤੋਂ ਖਿੱਚ ਕੇ ਥਾਣਿਆਂ 'ਚ ਬੰਦ ਕਰ ਦਿੰਦਾ। ਇਹਨੂੰ ਆਜ਼ਾਦ ਭਾਰਤ, ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ। ਕੀ ਕਰਨ ਜਾ ਰਹੇ ਸੀ ਉਹ? ਦਿੱਲੀ ਜਾ ਰਹੇ ਸੀ। ਉਹਨਾਂ ਨੇ ਤਾਂ ਰਾਹ ਨਹੀਂ ਰੋਕਿਆ, ਕੰਧਾਂ ਤੁਸੀਂ ਕੱਢੀਆਂ ਨੇ। ਚੰਡੀਗੜ੍ਹ ਤੁਸੀਂ ਨਹੀਂ ਵੜਨ ਦਿੰਦੇ, ਪੰਜਾਬ ਦੇ ਲੋਕਾਂ ਦੀ ਰਾਜਧਾਨੀ ਹੈ। ਦਿੱਲੀ ਤੁਸੀਂ ਨਹੀਂ ਜਾਣ ਦਿੰਦੇ, ਹਿੰਦੁਸਤਾਨ ਦੇ ਲੋਕਾਂ ਦੀ ਰਾਜਧਾਨੀ ਹੈ। ਕਿਸਾਨਾਂ ਨੂੰ ਕਹਿੰਦੇ ਵੀ ਇਹ ਬਾਂਹ ਮਰੋੜ ਕੇ ਮੰਗਾਂ ਮੰਨਣਾ। ਜਿਹੜੀ ਦੁਨੀਆ ਦੇ ਵਿੱਚ ਮੇਰੀ ਆਪਣੀ ਜ਼ਿੰਦਗੀ 'ਚ ਇਹ ਦੂਜੀ ਵਾਰ ਹੋਇਆ ਹੈ। ਪ੍ਰਸ਼ਾਸਨ ਤਾਂ ਕਰ ਲੈਂਦਾ ਹੈ, ਸਰਕਾਰ ਨੇ ਪਹਿਲੀ ਵਾਰ ਕੀਤਾ ਵੀ ਜਿਹੜੀ ਸਰਕਾਰ ਨੇ ਮੀਟਿੰਗ ਸੱਦੀ ਹੋਵੇ, ਕੇਂਦਰ ਸਰਕਾਰ ਨੇ ਮੀਟਿੰਗ ਸੱਦੀ ਹੋਵੇ ਤੇ ਕਿਸਾਨਾਂ ਨੂੰ ਉੱਥੇ ਅਰੈਸਟ ਕਰਕੇ ਬਿਠਾ ਲਿਆ ਤੇ ਮਗਰਲਾ ਮੋਰਚਾ ਸਾਫ਼ ਕਰ। ਦੇਖੋ ਭਰਾਵੋ, ਸਰਕਾਰ ਨੇ ਆਪਣਾ ਕੰਮ ਕਰ ਲਿਆ, ਹੁਣ ਸਾਡਾ ਵੀ ਕੀ ਕੰਮ, ਅਸੀਂ ਫਿਰ ਕੀ ਕਰੀਏ? ਸਾਨੂੰ ਅੱਜ ਫੌਰੀ ਸਵੇਰੇ, ਪਹਿਲਾਂ ਤਾਂ ਰਾਤ ਸੁਨੇਹਾ ਮਿਲ ਗਿਆ ਵੀ ਤੁਸੀਂ ਘਰਾਂ ਤੋਂ ਬਾਹਰ, ਸਾਨੂੰ ਵੀ ਬਾਹਰ ਜਾਣਾ, ਕਿਉਂਕਿ ਜਦੋਂ ਹਮਲੇ ਤੇ ਆਉਂਦਾ ਜਾਂ ਕਹਿ ਦਈਏ ਜਦੋਂ ਕੁੱਤਾ ਹਲਕ ਜਾਂਦਾ ਕਿਸੇ ਨੂੰ ਵੱਢ ਸਕਦਾ। ਇਹ ਤਾਂ ਹੋ ਗਿਆ, ਉਹ ਬਚਾਅ ਤਾਂ ਅਸੀਂ ਕਰ ਲਿਆ। ਪਰ ਜਦੋਂ ਇਹ ਅਟੈਕ ਕਰਦੇ ਨੇ ਤੇ ਉਦੋਂ ਲੋਕ ਬਾਹਰ ਨਿਕਲਦੇ ਨੇ, ਇਹਦੀ ਕਿੰਨੀ ਕੁ ਦਹਿਸ਼ਤ ਹੈ। ਇਹ ਗੱਲ ਨੂੰ ਤੋੜਨਾ ਤੇ ਮਿਟਾਉਣਾ ਤੇ ਛੁਪਾਉਣਾ ਤੇ ਲੁਕਾਉਣ ਤੋਂ ਬਚਾਉਣਾ ਤੇ ਸਰਕਾਰ ਨੂੰ ਚੈਲੰਜ ਕਰਨਾ ਵੀ ਆ ਜਾ ਆ। ਇਹ ਕੰਮ ਅੱਜ ਕਰ ਲਿਆ। ਹੁਣ ਜਿਹੜੀ ਆਪਾਂ ਇੱਥੇ ਗੱਲ ਕਰ ਰਹੇ ਹਾਂ, ਗੁਰਦੁਆਰਾ ਦਾ ਉਗਰਾਹਾਂ ਹੈ, ਸਰਕਾਰ ਤਾਂ ਵਿੱਚ ਬੈਠੀ ਹੋਊ ਕਿਸੇ ਨਾ ਕਿਸੇ ਰੂਪ ਚ। ਇਹ ਤਾਂ ਨਹੀਂ ਵੀ ਸੀਆਈਡੀ ਵਾਲਾ ਬੰਦਾ ਇਹਦੇ ਵਿੱਚ ਨਾ ਹੋਵੇ ਕੋਈ। ਇਸ ਗੱਲ ਤੇ ਤਾਂ ਜਾਣਾ ਹੈ। ਜੇ ਅੱਜ ਆਪਾਂ ਜਿਹੜਾ ਪ੍ਰੋਗਰਾਮ ਲਿਖਿਆ ਇਹ ਨੇਪਰੇ ਨਹੀਂ ਚੜ੍ਹਦਾ ਤਾਂ ਹੁੰਦਾ 23 ਵਾਲਾ ਵੀ ਨਹੀਂ ਤੇ ਹੁੰਦਾ 26 ਵਾਲਾ ਵੀ ਨਹੀਂ। ਇਹਨੂੰ ਵਿਚਾਰ ਲਓ। ਜੇ ਅੱਜ ਵਾਲਾ ਹੋ ਗਿਆ ਫਿਰ 23 ਵਾਲਾ ਵੀ ਹੋਊ ਤੇ 26 ਵਾਲਾ ਵੀ। ਅੱਜ ਕੀ ਕਰਨਾ ਆਪਾਂ? ਅੱਜ ਇੱਥੋਂ ਚੜ੍ਹਨਾ ਸਾਰਿਆਂ ਨੇ ਆਪਣੀ ਗੱਡੀਆਂ 'ਚ ਖਤਮ ਕਰਕੇ ਮੂਹਰੇ ਗੱਡੀਆਂ ਲੀਡਰਾਂ ਦੀਆਂ ਹੋਣਗੀਆਂ, ਸਿੱਧੇ ਜਾਣਾ ਆਈਟੀਆਈ ਚੌਂਕ ਵੱਲ ਨੂੰ। ਸੁਨਾਮ ਜਿਹੜੇ ਗੁਰਦੁਆਰੇ 'ਚ ਆਪਾਂ ਮੀਟਿੰਗ ਕਰਦੇ ਹੁੰਦੇ ਸੱਚਖੰਡ 'ਚ, ਉਹ ਸੜਕ ਹੈ ਜਿਹੜੀ ਪੁਲ ਬਣਦਾ, ਉੱਥੇ ਗੱਡੀਆਂ ਖੜਾਉਂਦੀਆਂ ਨੇ। ਖਾਲੀ ਸੜਕ ਆ, ਉਹ ਇੱਕ ਪਾਸੇ ਗੱਡੀਆਂ ਖੜਾ ਦੋ ਤੇ ਟ੍ਰੈਫਿਕ ਨਹੀਂ ਜਾਂਦੀ। ਉੱਥੇ ਉੱਤਰ ਕੇ ਜਿਹੜਾ ਬੁੱਤ ਆ ਊਧਮ ਸਿੰਘ ਦਾ, ਉੱਥੇ ਜਾ ਕੇ ਅਰਥੀ ਫੂਕਣੀ ਹੈ। ਇੱਕ ਤਾਂ ਇਹ ਗੱਲ ਪੱਲੇ ਬੰਨ੍ਹ ਲਓ ਵੀ ਕੋਈ ਵੀ ਗੱਡੀ ਐਸ ਕਾਫਲੇ ਦੇ ਵਿੱਚੋਂ ਨਿਖੜਨੀ ਨਹੀਂ ਚਾਹੀਦੀ, ਰਲ ਜਿੰਨੀਆਂ ਮਰਜ਼ੀ ਜਾਣ। ਇੱਕ ਬੁਲਾਰਾ ਉੱਥੇ ਬੋਲਣਾ, ਉਸ ਤੋਂ ਬਾਅਦ ਘਰਾਂ ਨੂੰ ਆ ਜਾਣਾ। ਇਹ ਦਹਿਸ਼ਤ ਤੋੜਨੀ ਹੈ। ਦੂਜੀ ਗੱਲ ਇਹ ਕਰਨੀ ਹੈ ਕਿ ਜਿਹੜੇ ਵੱਡੇ ਪਿੰਡ ਨੇ, ਜਦੋਂ ਵੀ ਪੁਲਿਸ ਛਾਪੇਮਾਰੀ ਕਰਦੀ ਹੈ ਕਿਸੇ ਇੱਕ ਲੀਡਰ ਦੇ ਘਰੇ, ਸਾਡੇ ਪਿੰਡਾਂ ਦੇ ਆਮ ਵਰਕਰ ਲੁਕਣ ਲੱਗ ਜਾਂਦੇ ਨੇ, ਉਹ ਵੀ ਡਰਨ ਲੱਗ ਜਾਂਦੇ ਨੇ ਵੀ ਕਿਤੇ ਸਾਨੂੰ ਨਾ ਚੱਕ ਲੈਣ। ਇਹ ਜਕੜ ਤੋੜ ਦੋ। ਜਿਹੜੇ ਲੀਡਰ ਉਹਨਾਂ ਨੇ ਫੜਨਾ, ਉਹਦੇ ਘਰੇ ਉਹ ਜ਼ਰੂਰ ਆਉਣਗੇ। ਜਿਹੜੇ ਬਾਕੀ ਦੇ ਵਰਕਰ ਨੇ ਉਹ ਇੱਕ ਵਾਰੀ ਇਕੱਠੇ ਤਾਂ ਜ਼ਰੂਰ ਹੋ ਜਾਓ ਪਿੰਡ 'ਚ। ਇਹ ਫਿਰ ਤਾਂ ਪਾ ਲਓ, ਭੈਣਾਂ ਨੂੰ ਬੁਲਾ ਲਓ, ਬੰਦੇ ਇਕੱਠੇ ਹੋ ਜਾਓ। ਜੇ ਸੰਭਵ ਹੈ ਤਾਂ ਅਗਲੀ ਕਾਰਵਾਈ ਕਰਕੇ ਪੁਲਿਸ ਦੀਆਂ ਗੱਡੀਆਂ ਵੀ ਘੇਰੀਆਂ ਜਾ ਸਕਦੀਆਂ ਕਿ ਕਿਵੇਂ ਫੜਨਾ ਹੈ ਬਈ ਤੁਸੀਂ। ਟਰਾਲੀਆਂ ਲਾ ਦਿਓ, ਗਲੀਆਂ 'ਚ ਲਾ ਦਿਓ ਟਰਾਲੀਆਂ।
ਜਿੰਨਾ ਚਿਰ ਤੱਕ ਇੱਧਰਲੇ ਕੰਮ ਦੇ ਰਾਹ ਤੇ ਨਹੀਂ ਬਾਈ ਪੈਂਦੇ, ਗੱਲ ਬਣ ਨਹੀਂ ਲੱਗੀ। ਪੁਲਿਸ ਨੂੰ ਤਹਿਕਾ ਹੋਵੇ ਵੀ ਅਸੀਂ ਚੱਲੇ ਹਾਂ ਫਲਾਣੇ ਪਿੰਡ 'ਚ ਆਗੂ ਨੂੰ ਫੜਨ, ਐਵੇਂ ਨਾ ਖਾਲੀ ਮੁੜਿਆ ਹੁਣ। ਕੀ ਕਰ ਦੇਣਗੇ ਬਾਈ ਤੁਹਾਡਾ? ਇਹ ਸੋਨੂੰ ਫੜ ਕੇ ਜੇਲ੍ਹ 'ਚ ਪਾ ਦੇਣਗੇ, ਚਾਰ ਬੰਦਿਆਂ ਨੂੰ ਲੈ ਜਾਣਗੇ, ਦੂਜੇ ਪਿੰਡ ਵਾਲਿਆਂ ਨੂੰ ਲਿਆਉਣਗੇ। ਕਿੰਨੇ ਬੰਦੇ ਨੇ, ਕਿੰਨੀਆਂ ਜੇਲ੍ਹਾਂ ਨੇ ਇਹਨਾਂ ਕੋਲ। ਇਸ ਗੱਲ ਦੀ ਜਕੜ ਤੋੜਨੀ ਚਾਹੀਦੀ ਆਪਾਂ, ਇਹ ਜੇਰਾ ਕਰਨਾ ਚਾਹੀਦਾ। ਆਮ ਹੁੰਦਾ ਇਹ ਕਿ ਜਦੋਂ ਛਾਪੇਮਾਰੀ ਹੁੰਦੀ ਹੈ, ਦੂਜੇ ਲੀਡਰ ਵੀ ਟਲ ਜਾਂਦੇ ਨੇ, ਖੇਤਾਂ ਨੂੰ ਨਿਕਲ ਜਾਂਦੇ, ਤੇ ਸਧਾਰਨ ਜਨਤਾ ਨੇ ਕਿੱਥੋਂ ਇਕੱਠੇ ਹੋਣਾ ਪਏ, ਡਰ ਪੈ ਜਾਂਦਾ। ਕੱਲ੍ਹ ਦੀ ਛਾਪੇਮਾਰੀ ਤੇ ਅੱਜ ਆਪਾਂ ਬਾਹਰ ਨਾ ਨਿਕਲਦੇ, ਕੀ ਅਸਰ ਹੋਣਾ ਸੀ? ਅੱਜ ਆਪਣੇ ਪੰਜਾਬ ਦੇ ਘੱਟੋ ਘੱਟ 20-25 ਥਾਵਾਂ ਤੇ ਅਰਥੀ ਮੁਜ਼ਾਹਰੇ ਹੋਣ, ਇਹ ਅਸਰ ਪੈਣਾ। ਜਿਹੜੀ ਜਥੇਬੰਦੀ ਦੂਜੀ ਜਥੇਬੰਦੀ ਹੈ ਸਾਡੇ ਨਾਲ, ਉਹਨਾਂ ਨੇ ਸਾਡੀ ਗੋਲੀ ਨਹੀਂ ਚੱਲੀ ਹੋਈ ਕੋਈ, ਸਾਡੇ ਦੁਸ਼ਮਣ ਨਹੀਂ ਹੈਗੇ ਉਹ, ਸਾਡੇ ਜੱਟ ਯੁੱਧ ਸਾਥੀ ਨੇ, ਵੱਖਰੇਵੇਂ ਨੇ, ਵੱਖਰੇ ਨੇ, ਅੱਡ ਗੱਲ ਹੈ। ਇਕੱਠੇ ਲੜੇ ਆ, ਇਕੱਠੇ ਰਹੇ ਆ, ਇਕੱਠੇ ਹੋਵਾਂਗੇ। ਸਰਕਾਰ ਨਾਲੋਂ ਕਿਤੇ ਨੇੜੇ ਨੇ। ਇਸ ਕਰਕੇ ਆਪਾਂ ਨੂੰ ਇਹ ਗੱਲ ਵਿਚਾਰਨੀ ਚਾਹੀਦੀ ਹੈ, ਚਾਹੇ ਕੋਈ ਵੀ ਜਥੇਬੰਦੀ ਕਿਸਾਨਾਂ ਦੀ ਗੱਲ ਕਰਦੀ ਹੈ, ਜਾਂ ਛੋਟੀ ਹੈ ਜਾਂ ਵੱਡੀ ਹੈ, ਜੇ ਉਹਤੇ ਸਰਕਾਰ ਦਾ ਪਹਾੜਾ ਬਹਿੰਦਾ ਹੈ ਤਾਂ ਸਾਨੂੰ ਉਹਨਾਂ ਦੇ ਪੱਖ 'ਚ ਖੜਨਾ ਚਾਹੀਦਾ। ਇੱਥੋਂ ਤੱਕ ਕਿ ਕੋਈ ਮਜ਼ਦੂਰ ਜਥੇਬੰਦੀ, ਕੋਈ ਮੁਲਾਜ਼ਮ ਜਥੇਬੰਦੀ, ਕੋਈ ਵਿਦਿਆਰਥੀਆਂ ਦੀ ਜਥੇਬੰਦੀ ਜੇ ਆਪਣੇ ਸੰਘਰਸ਼ਾਂ ਦੀ ਖਾਤਰ, ਆਪਣੀਆਂ ਹੱਕੀ ਮੰਗਾਂ ਦੀ ਖਾਤਰ ਮੈਦਾਨ 'ਚ ਨਿੱਤਰ ਕੇ ਸਰਕਾਰ ਦੇ ਖਿਲਾਫ ਡਟਦੀ ਹੈ, ਤਾਂ ਸਾਨੂੰ ਉਹਨਾਂ ਦੀ ਮਦਦ ਕਰਨ ਵਾਸਤੇ ਮੈਦਾਨ 'ਚ ਆਉਣਾ ਚਾਹੀਦਾ ਹੈ। ਉਹਨਾਂ ਤੇ ਹੁੰਦੇ ਜ਼ਬਰ ਦਾ ਸਰਕਾਰੀ ਵਿਰੋਧ ਕਰਨਾ ਤੇ ਨਿੰਦਿਆ ਕਰਨੀ ਚਾਹੀਦੀ। ਇਹ ਰਵਾਇਤ ਬਣਾਉਣੀ। ਹੁਣ ਸਵਾਲ ਇਹ ਹੈ ਕਿ ਭਗਵੰਤ ਮਾਨ ਇਹ ਕਰ ਕਿਉਂ ਰਿਹਾ ਬਈ? ਜਿਹੜਾ ਮਾਨ ਹੈ, ਜਿੱਦੇ ਮੁੱਖ ਮੰਤਰੀ ਬਣਿਆ ਸੀ, ਉਹਦੇ ਵਾਲਾ ਭਗਵੰਤ ਮਾਨ ਤਾਂ ਹੁਣ ਰਿਹਾ ਨਹੀਂ। ਆਹ ਜਿਹੜੀ ਮੀਟਿੰਗ ਹੋਈ ਹੈ, ਇਹ ਮੀਟਿੰਗ ਚੱਲਣ ਤੋਂ ਪਹਿਲਾਂ ਮੈਂ ਪੁੱਛਿਆ ਭਗਵੰਤ ਮਾਨ ਨੂੰ ਵੀ ਤੁਸੀਂ ਇਹ ਦੱਸੋ ਵੀ ਆਪਣੀ ਮੀਟਿੰਗ ਤੁਸੀਂ, ਤੁਹਾਡੇ ਕੋਲ ਟਾਈਮ ਕਿੰਨਾ ਹੈ ਮੀਟਿੰਗ ਕਰਨ ਦਾ, ਤੁਸੀਂ ਕਿੰਨਾ ਟਾਈਮ ਲਾਓਗੇ ਮੀਟਿੰਗ 'ਚ?
ਕਹਿੰਦਾ ਜੀ ਖੁੱਲ੍ਹਾ ਟਾਈਮ। ਹੁਣ ਜਦੋਂ ਖੁੱਲ੍ਹਾ ਟਾਈਮ ਹੈ ਮੁੱਖ ਮੰਤਰੀ ਕੋਲੇ, ਅਸੀਂ ਸਾਰੀਆਂ ਮੰਗਾਂ ਭਲਾ ਸੰਖੇਪ 'ਚ ਕਿਉਂ ਨਹੀਂ ਰੱਖਾਂਗੇ? ਪੂਰੀ ਵਿਆਖਿਆ ਉਹਦੀ ਕਿਉਂ ਨਹੀਂ ਕਰਾਂਗੇ? ਇਹਨਾਂ ਗੱਲਾਂ ਤੇ ਰੱਖ ਕੇ ਵਿੱਚ ਦੀ ਜੇ ਦੋ ਗੱਲਾਂ ਚੱਲੀਆਂ ਸੀ, ਭਗਵੰਤ ਮਾਨ ਕਿਸੇ ਗੱਲ ਤੇ ਔਖਾ ਜਿਹਾ ਹੋਣ ਲੱਗਿਆ। ਅਸੀਂ ਵਿੱਚ ਦੀ ਟੋਕ ਕੇ ਮੈਂ ਫਿਰ ਉਹਨੂੰ ਇਸ਼ਾਰਾ ਕਰਕੇ ਕਿਹਾ, ਮੈਂ ਕਿਹਾ ਮਾਨ ਸਾਹਿਬ, ਅਸੀਂ ਤੁਹਾਨੂੰ ਮੁੱਖ ਮੰਤਰੀ ਦੇ ਤੌਰ ਤੇ ਦੇਖਦੇ ਹਾਂ, ਭਗਵੰਤ ਮਾਨ ਮੁੱਖ ਮੰਤਰੀ ਹੈ, ਸਾਨੂੰ ਉਹ ਮੁੱਖ ਮੰਤਰੀ ਚਾਹੀਦਾ ਜਦੋਂ ਵੋਟਾਂ ਤੋਂ ਜਿੱਤ ਕੇ ਆ ਕੇ ਬਣਿਆ ਹੋਇਆ ਭਗਵੰਤ ਮਾਨ ਮੁੱਖ ਮੰਤਰੀ ਚਾਹੀਦਾ ਸਾਨੂੰ। ਉਹ ਬੋਲੀ ਬੋਲੋ ਜਦੋਂ ਵੋਟਾਂ ਤੋਂ ਪਹਿਲਾਂ ਬੋਲਦੇ ਹੁੰਦੇ ਸੀ, ਉਹੀ ਜਿਹੀ ਗੱਲ ਕਰੋ ਜਿਹੜੀ ਵੋਟਾਂ ਤੋਂ ਪਹਿਲਾਂ ਕਹਿੰਦੇ ਸੀ ਪਿੰਡਾਂ 'ਚ ਚੱਲੂਗੀ ਸਰਕਾਰ ਸਾਡੀ, ਔਰ ਆਮ ਆਦਮੀ ਦੀ ਸਰਕਾਰ ਆ, ਸਾਡੇ ਹੂਟਰ ਨਹੀਂ ਵੱਜਣਗੇ। ਸ਼ੁਰੂ ਜੀ ਟੋਕਿਆ, ਕਿਉਂਕਿ ਮੁੱਖ ਮੰਤਰੀ ਨੂੰ ਕੋਈ ਇਹ ਗੱਲਾਂ ਕਹਿ ਨਹੀਂ ਸਕਦਾ। ਪਰ ਗੱਲ ਤਾਂ ਇਹ ਹੈ, ਜਦੋਂ ਅਸੀਂ ਵੋਟਾਂ ਆਈਆਂ ਨੇ, ਤੁਸੀਂ ਵੋਟਾਂ ਪਾਉਣ ਲੱਗੇ ਹੋ, ਤੁਹਾਨੂੰ ਇਹ ਗੱਲ ਕਹੀ ਨਹੀਂ ਸੀ ਵੀ ਜਦੋਂ ਕੋਈ ਨੁਮਾਇੰਦਾ ਤੁਸੀਂ ਚੁਣਦੇ ਹੋ, ਉਹ ਚੁਣਨ ਤੋਂ ਪਹਿਲਾਂ ਤੁਹਾਡਾ ਹੁੰਦਾ, ਜਦੋਂ ਉਹ ਚੁਣਿਆ ਗਿਆ ਉਦੋਂ ਤੁਹਾਡਾ ਨਹੀਂ ਰਹਿੰਦਾ। ਇਹ ਗੱਲ ਐ ਨਹੀਂ ਹੈ ਵੀ ਮੁੱਖ ਮੰਤਰੀ ਵਾਸਤੇ ਹੁੰਦੀ ਹੈ, ਇਹਦਾ ਪਿੰਡ ਦੇ ਸਰਪੰਚ ਤੇ ਵੀ ਹੈ, ਇਹਦਾ ਮੈਂਬਰਾਂ ਤੇ ਵੀ ਹੈ, ਇਹਦਾ ਜਿਹੜਾ ਐਮਐਲਏ ਤੇ ਵੀ ਹੈ, ਵਜ਼ੀਰਾਂ ਤੇ ਵੀ ਹੈ, ਸਾਰਿਆਂ ਤੇ। ਕਾਰਨ ਕੀ ਹੈ? ਕਿਉਂਕਿ ਉਹ ਚੁਣਨ ਤੋਂ ਪਹਿਲਾਂ ਉਹਦੀ ਮਰਜ਼ੀ ਕਰਨੀ ਹੁੰਦੀ ਹੈ। ਜਦੋਂ ਉਹ ਨੁਮਾਇੰਦਾ ਬਣ ਕੇ ਚੁਣਿਆ ਗਿਆ ਫਿਰ ਉਹਦੀ ਮਰਜ਼ੀ ਨਹੀਂ ਚੱਲਦੀ, ਉਹਨੂੰ ਸਰਕਾਰ ਦੀ ਤੇ ਹਾਕਮਾਂ ਦੀ ਮਰਜ਼ੀ ਤੇ ਚੱਲਣ ਮੁਤਾਬਕ ਚੱਲਣਾ ਪੈਂਦਾ ਹੈ। ਜਦੋਂ ਕੋਈ ਵੀ ਬੰਦਾ ਆਪਦੀ ਇੱਛਾ ਦੇ ਮੁਤਾਬਕ ਨਹੀਂ ਚੱਲਦਾ, ਕਿਸੇ ਦੇ ਕਹਿਣ ਤੇ ਕੰਮ ਕਰਦਾ, ਤਾਂ ਉਹਦੀ ਆਪਦੀ ਵੀ ਤਸੱਲੀ ਨਹੀਂ ਹੁੰਦੀ ਤੇ ਉਹਦੇ ਲੋਕਾਂ ਦੀ ਤਸੱਲੀ ਨਹੀਂ ਕਰ ਸਕਦਾ। ਇਸ ਕਰਕੇ ਤੁਹਾਨੂੰ ਇਹ ਗੱਲ ਕਹੀ ਸੀ ਵੀ ਜਿਹਨੂੰ ਮਰਜ਼ੀ ਚੁਣ ਲਿਓ, ਐ ਤਖਤ ਤੇ ਬਹਿ ਕੇ, ਇਸ ਕੁਰਸੀ ਤੇ ਬਹਿ ਕੇ ਉਹ ਤੁਹਾਡਾ ਨਹੀਂ ਹੋ ਸਕਦਾ। ਕਿਹਾ ਸੀ ਨਾ ਮੈਂ ਤੁਹਾਨੂੰ ਵੀ ਇਹ ਉਹਨਾਂ ਤੋਂ ਹੀ ਮਾੜਾ ਨਿਬੜੂਗਾ।
ਚੰਗਾ ਇਸ ਕਰਕੇ ਵੀ ਤੁਸੀਂ ਦੇਖਿਆ ਨਹੀਂ, ਮਾੜਾ ਨਿਬੜਿਆ ਕਿ ਨਹੀਂ। ਅੱਜ ਤੱਕ 45 ਸਾਲਾਂ 'ਚ ਲਗਭਗ 3 ਦਰਜਨ ਮੀਟਿੰਗਾਂ 'ਚ ਮੁੱਖ ਮੰਤਰੀਆਂ ਨਾਲ ਹੋਈਆਂ ਨੇ। ਅਮਰਿੰਦਰ ਨੂੰ ਸਭ ਤੋਂ ਸਖਤ ਮੁੱਖ ਮੰਤਰੀ ਮੰਨਿਆ ਜਾਂਦਾ ਸੀ। ਅੱਜ ਤੱਕ ਕੋਈ ਗੱਲਬਾਤ ਨੂੰ ਐ ਤੋੜ ਕੇ ਭੱਜਿਆ ਹੋਵੇ ਕਿ ਜਾਓ ਫਿਰ ਜਿਹੜਾ ਉਹ ਕਰਨਾ ਕਰ। ਪਹਿਲਾ ਮੁੱਖ ਮੰਤਰੀ ਹੈ, ਕਿਉਂਕਿ ਆਮ ਆਦਮੀ ਹੈ, ਜੱਟਾਂ ਦਾ ਮੁੰਡਾ। ਫਿਰ ਤੇ ਤਾਂ ਹੀ ਇਹ ਸਵਾਲ ਆ ਜਾਂਦਾ ਹੈ ਵੀ ਫਿਰ ਜੱਟਾਂ ਦੇ ਮੁੰਡੇ ਨੂੰ ਕੀ ਹੋ ਗਿਆ? ਇਹ ਜੱਟਾਂ ਦਾ ਮੁੰਡਾ ਨਹੀਂ ਰਿਹਾ। ਜੱਟਾਂ ਦਾ ਮੁੰਡਾ ਇਹ ਓਨਾ ਚਿਰ ਸੀ ਜਿੰਨਾ ਚਿਰ ਤੱਕ ਇਹ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਗਿਆ। ਜਿਸ ਦਿਨ ਇਹ ਮੁੱਖ ਮੰਤਰੀ ਦੀ ਕੁਰਸੀ ਤੇ ਬਹਿ ਗਿਆ, ਫੇਰ ਇਹਨੇ ਸਰਕਾਰ ਚਲਾਉਣੀ ਹੈ, ਸਰਕਾਰ ਪੈਸੇ ਨਾਲ ਚੱਲਣੀ ਹੈ। ਪੈਸਾ ਸਰਕਾਰ ਕੋਲੇ ਹੈ ਨਹੀਂ, ਪੈਸਾ ਕਾਰਪੋਰੇਟਾਂ ਕੋਲੇ ਹੈ, ਪੈਸਾ ਕੇਂਦਰ ਦੇ ਹੱਥ 'ਚ ਹੈ, ਕੇਂਦਰ ਕਾਰਪੋਰੇਟਾਂ ਦੇ ਹੱਥ 'ਚ।